ہاں جی ਪਿਆਰਿਓ, ਲਓ ਪੇਸ਼ ਨੇ ਜੀ ਪੰਜਾਬ ਦੇ ਲੋਕ ਰੰਗ ਬੋਲੀਆਂ। ਤੇ ਜਿਹੜਾ ਅਜ ਮੈਂ ਤੁਹਾਨੂੰ ਇੱਕ ਬੋਲੀ ਪੇਸ਼ ਕਰਨ ਜਾ ਰਹੀ ਹਾਂ, ਉਹਦੇ ਵਿੱਚ ਤੁਹਾਨੂੰ ਪੰਜਾਬੀ ਦੇ ਦੋ ਲਫ਼ਜ਼ ਸਿੱਖਣ ਨੂੰ ਮਿਲਣਗੇ। ਜਿਵੇਂ ਜਿਹੜੀਆਂ ਅੱਕਾਂ ਨੂੰ ਲੱਗਦੀਆਂ ਨੇ, ਉਹਨਾਂ ਨੂੰ ਖੋਖਰੀਆਂ ਕਿਹਾ ਜਾਂਦਾ ਹੈ, ਤੇ ਜਿਹੜੀਆਂ ਕਰੀਰਾਂ ਨੂੰ ਲੱਗਦੇ ਨੇ, ਉਹਨਾਂ ਨੂੰ ਡੇਲੇ ਕਿਹਾ ਜਾਂਦਾ ਹੈ, ਹਨਾ। ਸਾਡੇ ਮਤਲਬ ਵਿਰਸੇ ਦੇ ਵਿੱਚ, ਬੋਲੀਆਂ 'ਚ, ਗੀਤਾਂ 'ਚ, ਘੋੜੀਆਂ 'ਚ, ਸੁਹਾਗ 'ਚ ਸਾਡਾ ਅਮੀਰ ਵਿਰਸਾ ਤੇ ਇਹਦੇ ਵਿੱਚ ਸਾਡੀਆਂ ਬਹੁਤ ਸਾਰੇ ਪੰਜਾਬੀ ਬੋਲੀ ਦੇ ਮਿੱਠੇ ਮਿੱਠੇ ਸ਼ਬਦ ਲੁਕੇ ਹੋਏ ਨੇ, ਜਿਹੜੀ ਅਗਾਂਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਨਹੀਂ ਪਤਾ ਜੀ। ਲਓ ਜੀ, ਪੇਸ਼ ਹੈ ਜੀ ਬੋਲੀ। ਅੱਕਾਂ ਨੂੰ ਲੱਗਣ ਖੋਖਰੀਆਂ, ਕਰੀਰਾਂ ਨੂੰ ਲੱਗਣ ਡੇਲੇ। ਅੱਕਾਂ ਨੂੰ ਲੱਗਣ ਖੋਖਰੀਆਂ, ਕਰੀਰਾਂ ਨੂੰ ਲੱਗਣ ਡੇਲੇ। ਖੇਡ ਲੋ ਸਈਓ ਨੀ ਫੇਰ ਕਿਸਮਤ ਮੇਲੇ, ਖੇਡ ਲੋ ਸਈਓ ਨੀ ਫੇਰ ਕਿਸਮਤ ਮੇਲੇ, ਖੇਡ ਲੋ ਸਈਓ ਨੀ ਫੇਰ ਕਿਸਮਤ ਮੇਲੇ, ਖੇਡ ਲੋ ਸਈਓ ਨੀ ਫੇਰ ਕਿਸਮਤ ਮੇਲੇ। ਨੌਕਰ ਨੂੰ ਧੀ ਦਈਂ ਨਾ ਬਾਬਲਾ, ਨੌਕਰ ਨੂੰ ਧੀ ਦਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ। ਨੌਕਰ ਨੂੰ ਧੀ ਦਈਂ ਨਾ ਬਾਬਲਾ, ਹਾਲੀ ਪੁੱਤ ਬਥੇਰੇ। ਨੌਕਰ ਨੇ ਤਾਂ ਚੱਕਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ। ਨੌਕਰ ਨੇ ਤਾਂ ਚੱਕਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ। ਵੇ ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬਲਾ ਫੇਰੇ। ਵੇ ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬਲਾ ਫੇਰੇ। ਵੇ ਮੈਂ ਤੈਨੂੰ ਵਰਜ ਰਹੀ, ਦਈਂ ਨਾ ਬਾਬਲਾ ਫੇਰੇ। ਉੱਚੇ ਟਿੱਬੇ ਤੇ ਘੁੱਗੀਆਂ ਦਾ ਜੋੜਾ, ਉੱਚੇ ਟਿੱਬੇ ਤੇ ਘੁੱਗੀਆਂ ਦਾ ਜੋੜਾ, ਕਰਦੀਆਂ ਗੁਟਰੂੰ ਗੂੰ, ਕਰਦੀਆਂ ਗੁਟਰੂੰ ਗੂੰ, ਕਰਦੀਆਂ ਗੁਟਰੂੰ ਗੂੰ। ਵੇ ਤੰਦ ਮੈਂ ਬਣ ਜਾਂ, ਪੋਣੀ ਬਣ ਜਾ ਤੂੰ, ਵੇ ਤੰਦ ਮੈਂ ਬਣ ਜਾਂ, ਪੋਣੀ ਬਣ ਜਾ ਤੂੰ, ਵੇ ਤੰਦ ਮੈਂ ਬਣ ਜਾਂ, ਪੋਣੀ ਬਣ ਜਾ ਤੂੰ ਵੇ। ਇੱਕ ਸੋਨੇ ਦੀ ਛਾਪ ਕਰਾ ਦੇ, ਉੱਤੇ ਪਵਾ ਦੇ ਮੋਰਨੀਆਂ। ਇੱਕ ਸੋਨੇ ਦੀ ਛਾਪ ਕਰਾ ਦੇ, ਉੱਤੇ ਪਵਾ ਦੇ ਮੋਰਨੀਆਂ। ਵੇ ਮੈਂ ਸੱਸ ਮੁਕਲਾਵੇ ਤੋਰਨੀਆਂ, ਵੇ ਮੈਂ ਸੱਸ ਮੁਕਲਾਵੇ ਤੋਰਨੀਆਂ, ਵੇ ਮੈਂ ਸੱਸ ਮੁਕਲਾਵੇ ਤੋਰਨੀਆਂ। ਇੱਕ ਸੋਨੇ ਦੀ ਛਾਪ ਕਰਾ ਦਊਂ, ਇੱਕ ਸੋਨੇ ਦੀ ਛਾਪ ਕਰਾ ਦਊਂ, ਮਾਂ ਆਪਣੀ ਨੂੰ ਪਾ ਦਈਂ ਨੀ, ਮੇਰੇ ਬਾਪੂ ਨੂੰ ਸਾਕ ਕਰਾ ਦਈਂ ਨੀ, ਮੇਰੇ ਬਾਪੂ ਨੂੰ ਸਾਕ ਕਰਾ ਦਈਂ ਨੀ, ਮੇਰੇ ਬਾਪੂ ਨੂੰ ਸਾਕ ਕਰਾ ਦਈਂ ਨੀ। ਰੋਈ ਕੁੜੀਓ ਨੀ ਰੋਈ ਕੁੜੀਓ, ਰੋਈ ਕੁੜੀਓ ਨੀ ਰੋਈ ਕੁੜੀਓ, ਮਾਵਾਂ ਵਰਗਾ ਸਾਕ ਨਾ ਕੋਈ ਕੁੜੀਓ, ਨੀ ਮਾਵਾਂ ਵਰਗਾ ਸਾਕ ਨਾ ਕੋਈ ਕੁੜੀਓ, ਨੀ ਮਾਵਾਂ ਵਰਗਾ ਸਾਕ ਨਾ ਕੋਈ ਕੁੜੀਓ। ਨਾ ਕਿਤੇ ਮੈਂ ਆਵਾਂ ਜਾਵਾਂ, ਨਾ ਮੁਲਾਜ਼ੇ ਪਾਵਾਂ, ਨਾ ਕਿਤੇ ਮੈਂ ਆਵਾਂ ਜਾਵਾਂ, ਨਾ ਮੁਲਾਜੇ ਪਾਵਾਂ ਨੀ, ਵਿੱਚ ਗਿੱਧਿਆਂ ਦੇ ਜੱਸ ਮਾਹੀਏ ਦਾ ਗਾਵਾਂ ਨੀ, ਵਿੱਚ ਗਿੱਧਿਆਂ ਦੇ ਜੱਸ ਮਾਹੀਏ ਦਾ ਗਾਵਾਂ ਨੀ, ਵਿੱਚ ਗਿੱਧਿਆਂ ਦੇ ਜੱਸ ਮਾਹੀਏ ਗਾਵਾਂ ਨੀ। ਕਢਾਉਨੀ ਆਂ ਤੇ ਛੱਲੇ ਪਵਾਉਨੀ ਆਂ, ਕਾਂਟੇ ਕਢਾਉਨੀ ਆਂ ਤੇ ਛੱਲੇ ਪਵਾਉਨੀ ਆਂ, ਸੀਰਨੀਆਂ ਵਿੱਚ ਤਰਸੇਂਗਾ ਵੇ, ਵੇ ਮੈਂ ਫਿਰ ਕਦੇ ਨੀ ਆਉਣਾ, ਤਰਸੇਂਗਾ ਵੇ ਮੈਂ ਕਦੇ ਨੀ ਆਉਣਾ, ਤਰਸੇਂਗਾ ਵੇ ਮੈਂ ਕਦੇ ਨੀ ਆਉਣਾ, ਤਰਸੇਂਗਾ। ਘਰ ਵੇ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ। ਘਰ ਵੇ ਜਿਨ੍ਹਾਂ ਦੇ ਕੋਲੋਂ ਕੋਲੀ, ਖੇਤ ਜਿਨ੍ਹਾਂ ਦੇ ਨਿਆਈਆਂ। ਕੋਲੋਂ ਕੋਲੀ ਮੰਜੇ ਡਾਹ ਲੈ ਗੱਲਾਂ ਕਰਨ ਪਰਾਈਆਂ। ਕੋਲੋਂ ਕੋਲੀ ਮੰਜੇ ਡਾਹ ਲੈ ਗੱਲਾਂ ਕਰਨ ਪਰਾਈਆਂ। ਵੇ ਆ ਲੈ ਫੜ ਮਾਹੀਆ ਵੰਗਾਂ ਮੇਚਣ ਆਈਆਂ, ਵੇ ਆ ਲੈ ਫੜ ਮਾਹੀਆ ਵੰਗਾਂ ਮੇਚਣ ਆਈਆਂ, ਵੇ ਆ ਲੈ ਫੜ ਮਾਹੀਆ ਵੰਗਾਂ ਮੇਚਣ ਆਈਆਂ। ਬੱਲੇ ਬੱਲੇ ਵੀ ਕਾਲੀ ਜੁੱਤੀ ਤੇਜ ਕੌਰ ਦੀ, ਬੱਲੇ ਬੱਲੇ ਵੀ ਕਾਲੀ ਜੁੱਤੀ ਤੇਜ ਕੌਰ ਦੀ, ਉੱਤੇ ਨਾਂ ਵੇ ਬਿਸ਼ਨ ਸਿਆਂ ਤੇਰਾ, ਕਾਲੀ ਜੁੱਤੀ ਤੇਜ ਕੌਰ ਦੀ। ਬੱਲੇ ਬੱਲੇ ਵੀ ਕਾਲੀ ਜੁੱਤੀ ਤੇਜ ਕੌਰ ਦੀ, ਉੱਤੇ ਨਾਂ ਵੇ ਬਿਸ਼ਨ ਸਿਆਂ ਤੇਰਾ, ਕਾਲੀ ਜੁੱਤੀ ਤੇਜ ਕੌਰ ਦੀ। ਬੱਲੇ ਬੱਲੇ ਬਈ ਤੋਰ ਮਜਾਜਣ ਦੀ, ਬੱਲੇ ਬੱਲੇ ਬਈ ਤੋਰ ਮਜਾਜਣ ਦੀ, ਜੁੱਤੀ ਖੱਲ ਦੀ ਮਰੋੜਾ ਨਹੀਂਓਂ ਝੱਲਦੀ, ਤੋਰ ਪੰਜਾਬਣ ਦੀ। ਜੁੱਤੀ ਖੱਲ ਦੀ ਮਰੋੜਾ ਨਹੀਂਓਂ ਝੱਲਦੀ, ਤੋਰ ਪੰਜਾਬਣ ਦੀ। ਜੁੱਤੀ ਖੱਲ ਦੀ ਮਰੋੜਾ ਨਹੀਂਓਂ ਝੱਲਦੀ, ਤੋਰ ਪੰਜਾਬਣ ਦੀ। ਬੱਲੇ ਬੱਲੇ ਵੀ ਪਾਣੀ ਮੰਗੇ ਦੁੱਧ ਦਿੰਦੀ ਆਂ, ਬੱਲੇ ਬੱਲੇ ਵੀ ਪਾਣੀ ਮੰਗੇ ਦੁੱਧ ਦਿੰਦੀ ਆਂ, ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀ ਆਂ। ਬੱਲੇ ਬੱਲੇ ਵੀ ਪਾਣੀ ਮੰਗੇ ਦੁੱਧ ਦਿੰਦੀ ਆਂ, ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀ ਆਂ। ਹਰਾ ਹਰਾ ਘਾਹ ਵਿੱਚ ਉੱਚੀਆਂ ਹਵੇਲੀਆਂ, ਹਰਾ ਹਰਾ ਘਾਹ ਵਿੱਚ ਉੱਚੀਆਂ ਹਵੇਲੀਆਂ, ਨਨਾਣ ਤੇ ਭਰਜਾਈ ਦੋਵੇਂ ਗੂੜ੍ਹੀਆਂ ਸਹੇਲੀਆਂ, ਨਨਾਣ ਤੇ ਭਰਜਾਈ ਦੋਵੇਂ ਗੂੜ੍ਹੀਆਂ ਸਹੇਲੀਆਂ, ਨਨਾਣ ਤੇ ਭਰਜਾਈ ਦੋਵੇਂ ਗੂੜ੍ਹੀਆਂ ਸਹੇਲੀਆਂ। ਮੇਰੀ ਵੀਣੀ ਕਮਜ਼ੋਰ ਆ ਜਾਏ ਨਾ ਮਰੋੜ, ਮੇਰੀ ਵੀਣੀ ਕਮਜ਼ੋਰ ਆ ਜਾਏ ਨਾ ਮਰੋੜ, ਜਰਾਈਂ ਮੁੰਡੇ ਵੇ ਘੜਾ ਚੱਕਿਆ ਨਾ ਜਾਏ, ਤੂੰ ਚੁਕਾਈਂ ਮੁੰਡੇ ਵੇ ਘੜਾ ਚੱਕਿਆ ਨਾ ਜਾਏ, ਤੂੰ ਚੁਕਾਈਂ ਮੁੰਡਿਆ ਵੇ ਘੜਾ ਚੱਕਿਆ ਜਾਏ, ਤੂੰ ਚੁਕਾਈਂ ਮੁੰਡਿਆ। ਤੇਰੀ ਵੇਖ ਜਵਾਨੀ ਕੋਈ ਹੋ ਜਾਏ ਨਾ ਸ਼ੈਤਾਨੀ, ਤੇਰੀ ਵੇਖ ਜਵਾਨੀ ਕੋਈ ਹੋ ਜਾਏ ਨਾ ਸ਼ੈਤਾਨੀ, ਫੇਰ ਆਖੇਂਗੀ ਜੱਟਾਂ ਦਾ ਪੁੱਤ ਮਾੜਾ ਕੁੜੀਏ, ਘੜਾ ਚੱਕ ਲੈ, ਉਹ ਘੜਾ ਚੱਕ ਲੈ ਤੂੰ ਮਾਰ ਕੇ ਹੁਲਾਰਾ ਕੁੜੀਏ, ਘੜਾ ਚੁੱਕ ਲੈ, ਘੜਾ ਚੁੱਕ ਲੈ ਤੂੰ ਮਾਰ ਕੇ ਹੁਲਾਰਾ ਕੁੜੀਏ। ਬਾਗਾਂ ਦੇ ਵਿੱਚ ਮੋਰ ਬੋਲਦੇ, ਵਾਣਾਂ ਦੇ ਵਿੱਚ ਟਿੰਡਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਵਾਣਾਂ ਦੇ ਵਿੱਚ ਟਿੰਡਾਂ। ਨੀ ਘਸੁੰਨ ਜਿਹੇ ਦੀ ਮਿੰਨਤ ਕਰਾਂ, ਪੇਕੇ ਜਾਣ ਨਹੀਂ ਦਿੰਦਾ। ਘਸੁੰਨ ਜਿਹੇ ਦੀ ਮਿੰਨਤ ਕਰਾਂ, ਪੇਕੇ ਜਾਣ ਨਹੀਂ ਦਿੰਦਾ। ਘਸੁੰਨ ਜਿਹੇ ਦੀ ਮਿੰਨਤ ਕਰਾਂ, ਪੇਕੇ ਜਾਣ ਨਹੀਂ ਦਿੰਦਾ। ਗੱਜੇ ਬੱਦਲ ਚਮਕੇ ਬਿਜਲੀ, ਮੋਹਰਾਂ ਪੈਲਾਂ ਪਾਈਆਂ। ਗੱਜੇ ਬੱਦਲ ਚਮਕੇ ਬਿਜਲੀ, ਮੋਹਰਾਂ ਪੈਲਾਂ ਪਾਈਆਂ। ਹੀਰ ਨੇ ਰਾਂਝੇ ਨੂੰ ਦਿਲ ਦੀਆਂ ਖੋਲ੍ਹ ਸੁਣਾਈਆਂ। ਹੀਰ ਨੇ ਰਾਂਝੇ ਨੂੰ ਦਿਲ ਦੀਆਂ ਖੋਲ੍ਹ ਸੁਣਾਈਆਂ। ਹੀਰ ਨੇ ਰਾਂਝੇ ਨੂੰ ਦਿਲ ਦੀਆਂ ਖੋਲ੍ਹ ਸੁਣਾਈਆਂ।